ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ A B S brakes the. A B S brakes ਨੇ ਜਿਹੜੇ ਉਹ ਕਿਵੇਂ ਵਰਕ ਕਰਦੇ ਨੇ। ਅੱਜ ਆਪਣੇ ਕੋਲ ਆਈ ਟਵੰਟੀ ਹੈ ਅਠਾਰਾਂ ਮਾਡਲ, ਉਹਦੇ ਜਿਹੜੇ ਮੀਟਰ 'ਚ ਬ੍ਰੇਕ A B S ਦੀ ਜਿਹੜੀ ਇੰਡੀਕੇਸ਼ਨ ਆ ਉਹ ਸ਼ੋਅ ਹੋ ਰਹੀ ਸੀ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਕਾਰ ਸਕੈਨ ਕੀਤੀ, ਉਹਦੇ ਵਿੱਚ ਲੈਫਟ ਅਤੇ ਰਾਈਟ ਦੋਨਾਂ A B S sensor ਦੇ ਕੋਡ ਬਣ ਰਿਹਾ ਸੀਗਾ। A B S ਦਾ ਮਤਲਬ ਹੁੰਦਾ ਐਂਟੀ ਬ੍ਰੇਕ ਲੌਕ ਸਿਸਟਮ। ਜੋ ਪਹਿਲਾਂ ਨੋਨ A B S ਗੱਡੀਆਂ ਆਉਂਦੀਆਂ ਸੀਗੀਆਂ, ਉਹਨਾਂ ਦੇ ਵਿੱਚ ਜਿਹੜੀ ਬ੍ਰੇਕਸ ਦੀ ਸੇਫਟੀ ਸੀ ਉਹ ਬਹੁਤ ਘੱਟ ਹੁੰਦੀ ਸੀ, ਅਤੇ ਇਹ 'ਚ ਜਿਹੜੇ ਐਂਟੀ A B S 'ਚ ਹੁੰਦਾ ਉਹ ਜਿਹੜੇ ਬ੍ਰੇਕ ਨੇ ਉਹ ਟਾਇਰ ਨੂੰ ਸਲਿੱਪ ਨਹੀਂ ਕਰਨ ਦਿੰਦੇ, ਤਾਂ ਕਰਕੇ ਬਹੁਤ ਵਧੀਆ ਫੰਕਸ਼ਨ ਹੈ ਇਹ। ਆਪਾਂ ਸੋਚਦੇ ਹੁੰਦੇ ਹਾਂ ਕਈ ਵਾਰ ਮੀਟਰ 'ਚ A B S the indication ਆਉਣ ਲੱਗ ਜਾਂਦਾ ਵੀ ਇਹ ਇਹਦਾ ਜਿਹੜਾ ਇੰਜਨ ਨਾਲ ਕੋਈ ਇੰਜਨ 'ਤੇ ਕੋਈ ਇਫੈਕਟ ਨਹੀਂ ਹੁੰਦਾ, ਸਿਰਫ ਮੰਨ ਲਓ ਵੀ ਇਹ ਬ੍ਰੇਕਸ ਦਾ ਹੀ ਹੁੰਦਾ ਜਿਹੜਾ ਇੰਡੀਕੇਸ਼ਨ ਹੁੰਦੀ ਹੈ। ਅਤੇ ਇਹਦੀ ਰਿਪੇਅਰ ਜੇ ਆਪਾਂ ਕਈ ਬੱਤੀ ਆਉਂਦੀ ਰਹੇ ਤਾਂ ਇਹਦਾ ਜਿਹੜਾ ਕਈ ਵਾਰ ਸਪੀਡ ਮੇਜ਼ਰ ਨਹੀਂ ਕਰਦੇ ਅਤੇ ਕਈ ਵਾਰ ਜਿਹੜਾ ਬ੍ਰੇਕਸ 'ਚ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਅਤੇ ਇਹ ਬਹੁਤ ਹੁੰਦਾ ਤਾਂ ਜ਼ਰੂਰੀ ਹੈ ਕਰਾਉਣਾ, ਕਿਉਂਕਿ ਜਿਹੜੀ A B S work ਹੁੰਦਾ ਜਿਹੜਾ ਬ੍ਰੇਕਾਂ ਦਾ ਉਹ ਬਹੁਤ ਵਧੀਆ ਹੁੰਦਾ। ਤਾਂ ਕਰਕੇ ਵੀ ਆਪਾਂ ਨੇ ਸਕੈਨ ਕੀਤੀ ਅਤੇ ਜਿਹੜੇ ਦੋਨਾਂ ਸੈਂਸਰਾਂ ਦੀ ਵਾਇਰਿੰਗ 'ਚ ਪ੍ਰੋਬਲਮ ਸੀ, ਅਤੇ ਆਪਾਂ ਨੇ ਉਹ ਪ੍ਰੋਬਲਮ ਸੋਲਵ ਕੀਤੀ ਅਤੇ ਫਿਰ ਸਕੈਨ ਕਰਕੇ ਜਿਹੜੇ ਕੋਡ ਕਲੀਅਰ ਕੀਤੇ ਅਤੇ ਕਾਰ ਦੇ ਜਿਹੜਾ A B S ਦਾ ਇੰਡੀਕੇਸ਼ਨ ਸੀਗਾ ਉਹ ਕਲੀਅਰ ਕੀਤਾ। ਕਾਰ ਸਕੈਨਿੰਗ ਦੇ ਵਿੱਚ ਇਹਦੇ ਕੁਛ ਕੁ ਕੋਡ A B S ਦੇ ਬਣ ਰਹੇ ਸੀ ਅਤੇ ਇੱਕ ਦੋ ਕੋਡ ਸੀ ਜਿਹੜੇ ਉਹ ਬੈਟਰੀ ਦੇ ਬਣ ਰਹੇ ਸੀਗੇ, ਬੈਟਰੀ ਵੋਲਟੇਜ ਦੇ। ਅਤੇ ਆਪਾਂ ਨੇ ਜਿਹੜਾ ਮੇਨ ਸੀਗਾ ਆਪਾਂ A B S the he solve ਕਰਨਾ ਸੀਗਾ, ਅਤੇ ਆਪਾਂ ਨੇ A B S ਦੀ ਜਿਹੜੀ ਸਲਿਊਸ਼ਨ ਕਰਕੇ ਉਹਦੀਆਂ ਵਾਇਰਿੰਗ ਸਹੀ ਕਰਕੇ ਜਦੋਂ ਆਪਾਂ ਨੇ ਸਕੈਨ ਕਰਕੇ ਕੋਡ ਕਲੀਅਰ ਕੀਤੇ ਤਾਂ ਜਿਹੜਾ ਇਹ ਪ੍ਰੋਬਲਮ ਸੀ ਸੋਲਵ ਹੋ ਗਈ ਸੀ। ਕਿਉਂਕਿ ਇਹ ਜਿਹੜਾ A B S ਦਾ ਕੰਮ ਹੈ ਕਰਵਾ ਲੈਣਾ ਜ਼ਰੂਰੀ ਹੁੰਦਾ, ਕਿਉਂਕਿ ਬ੍ਰੇਕਸ ਨੇ ਜਿਹੜੇ ਉਹ ਸਭ ਤੋਂ ਜ਼ਰੂਰੀ ਨੇ ਕਾਰ 'ਚ।